ਸੋ ਬੇਟਾ ਪੜੋ ਯਾਰ, ਤੁਹਾਡੇ ਪਿੰਡ ਨੂੰ ਵਰਦਾਨ ਆ, ਤੁਸੀਂ ਪੜੋ ਔਰ ਪੜ੍ਹ ਕੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰੋ, ਠੀਕ ਹੈ ਬਈ? ਚੰਗੇ ਗਾਣੇ ਸੁਣੋ, ਪੜੋ, ਪੜੋ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਪੜੋ ਕਿ ਹਰੀ ਸਿੰਘ ਨਲੂਆ ਕੌਣ ਸੀ, ਪੜੋ ਕਿ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਕੌਣ ਸੀ। ਪਤਾ ਉਹਨਾਂ ਬਾਰੇ ਬਈ? ਪਤਾ ਬਈ? ਵੱਡੇ ਬੱਚੇ ਬੋਲੋ। ਖੜਾ ਹੋ। ਕਿਹੜੀ ਵਾਰ ਪੜਦਾ ਹੈ? ਪਲੱਸ ਟੂ ਵਾਲੇ ਕਿੱਥੇ ਬੈਠੇ ਹੋਏ? ਤੈਨੂੰ ਪਤਾ ਕਿਤੇ? ਤੂੰ ਪਲੱਸ ਟੂ ਸੀ? ਲੋਕੋ ਨਹੀਂ ਤੂੰ ਦੱਸ ਦੇ ਫਿਰ। ਓਏ ਪਤਾ ਕਿਸੇ ਨੂੰ ਕਿ ਸ਼ਹੀਦ ਊਧਮ ਸਿੰਘ ਔਰ ਸ਼ਹੀਦ ਭਗਤ ਸਿੰਘ ਇਹਨਾਂ ਦੋਨਾਂ ਵਿੱਚੋਂ ਇੱਕ ਇੱਕ ਦੂਜੇ ਨੂੰ ਆਪਣਾ ਉਸਤਾਦ ਮੰਨਦਾ ਸੀ, ਆਈਡਲ ਮੰਨਦਾ ਸੀ ਆਪਣਾ? ਪਤਾ ਕਿਸੇ ਨੂੰ? ਪੁੱਛੋ ਫਿਰ। ਦੱਸੋ। ਖੜੋ ਬਈ, ਖੜੋ। ਬੰਦਾ ਕਰਵਾ ਸਿੰਘ ਸਾਡਾ ਨਾਂ ਹੀ ਹੈ। ਸੁਣਿਆ ਨਹੀਂ ਦੁਬਾਰਾ, ਸੁਣਿਆ ਨਹੀਂ। ਮੈਂ ਕਿਹਾ ਸ਼ਹੀਦ ਊਧਮ ਸਿੰਘ ਔਰ ਸ਼ਹੀਦ ਭਗਤ ਸਿੰਘ ਤੇ ਦੋ ਯੋਧੇ ਆਪਣੇ, ਇਹਨਾਂ ਦੋਨੇ ਯੋਧਾਂ ਵਿੱਚੋਂ ਇੱਕ ਯੋਧਾ ਇੱਕ ਨੂੰ ਆਪਣਾ ਉਸਤਾਦ ਮੰਨਦਾ ਸੀ। ਹੈਂ? ਕਿਹੜੀ ਵਾਰ ਪੜ੍ਹਦਾ ਉਹ? ਉਹ ਪਲੱਸ ਟੂ ਵਾਲੇ ਬਸ ਨੌਵੀਂ ਵਾਲੇ ਦੱਸੀ ਜਾਂਦੇ ਹੋ। ਬੇਟਾ ਸ਼ਹੀਦ ਊਧਮ ਸਿੰਘ ਜੀ ਵੱਡੇ ਸੀਗੇ ਔਰ ਸ਼ਹੀਦ ਭਗਤ ਸਿੰਘ ਜੀ ਛੋਟੇ ਸੀਗੇ। ਇਸ ਲਈ ਸ਼ਹੀਦ ਭਗਤ ਸਿੰਘ ਜੀ ਸ਼ਹੀਦ ਊਧਮ ਸਿੰਘ ਜੀ ਨੂੰ ਆਪਣੇ ਆਈਡਲ ਮੰਨਦੇ ਸੀ ਵੀ ਹਾਂ ਮੈਂ ਇਹਨਾਂ ਵਰਗਾ ਬਣਨਾ, ਠੀਕ ਹੈ ਜੀ। ਸੋ ਤੁਹਾਨੂੰ ਪਤਾ ਸੀਗਾ, ਪਰ ਅਸੀਂ ਘਬਰਾ ਜਾਂਦੇ ਕੋਈ ਬਾਹਰੋਂ ਆਉਂਦਾ ਨਾ ਕੋਈ। ਸੋ ਬਹੁਤ ਸਿਆਣੇ ਹੋ ਤੁਸੀਂ, ਦੱਬ ਕੇ ਪੜੋ, ਠੀਕ ਹੈ ਬਈ? ਜੇ ਨਾਟਕ ਚੰਗਾ ਲੱਗਿਆ ਤਾਂ ਘਰੇ ਜਾ ਕੇ ਆਪਣੇ ਘਰ ਦਾ ਸਾਂਝਾ ਤਾੜੀ ਮਾਰੋ ਬਰਾ।